ਇਸ ਵੇਲੇ ਦੀ ਵੱਡੀ ਤੇ ਹੈਰਾਨ ਕਰ ਦੇਣ ਵਾਲੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਅਤੇ ਦੰਗ ਜ਼ਰੂਰ ਰਹਿ ਜਾਵੇਗਾ। ਦਰਅਸਲ ਬੀਤੀ ਦੇਰ ਰਾਤ ਪੰਜਾਬ ਪੁਲਿਸ ਦੇ ਹੱਥ ਵੱਡੀ ਮਾਤਰਾ ਦੇ ਵਿੱਚ, ਯਾਨੀ ਕਿ ਕਹਿ ਲਈਏ ਕਿ ਕਰੋੜਾਂ ਰੁਪਿਆਂ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਕੀਮਤ ਦੋ ਸੌ ਕਰੋੜ ਰੁਪਏ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਦਰਅਸਲ ਇਸ ਖਬਰ ਦੇ ਫੈਲਦਿਆਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਹੈਰੋਇਨ ਦੇ ਨਾਲ ਜਿਹੜਾ ਹਥਿਆਰ, ਗੋਲਾ ਬਾਰੂਦ ਵੀ ਬਰਾਮਦ ਕੀਤਾ ਗਿਆ। ਦਰਅਸਲ I S I the module ਦਾ ਪਰਦਾਫਾਸ਼ ਕੀਤਾ ਗਿਆ ਹੈ ਅਤੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ਾ ਭੇਜ ਕੇ ਤੇ ਹਥਿਆਰਾਂ ਦੀ ਸਪਲਾਈ ਭੇਜ ਕੇ ਪਾਕਿਸਤਾਨ ਕੁਝ ਪੰਜਾਬ ਦੇ ਵਿੱਚ ਗਲਤ ਕਰਵਾਉਣਾ ਚਾਹੁੰਦਾ ਸੀ, ਪਰ ਪਹਿਲਾਂ ਹੀ ਪੰਜਾਬ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਦੱਸ ਦਈਏ ਕਿ ਜਿੱਥੇ ਇਸ ਰਿਕਵਰੀ ਦੇ ਵਿੱਚ ਬਿਆਲੀ ਕਿਲੋ ਤੋਂ ਵੱਧ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਹੈ, ਚਾਰ ਹੈਂਡ ਗ੍ਰਨੇਡ, ਇੱਕ ਪਿਸਟਲ ਤੀਹ ਬੋਰ ਦਾ ਅਤੇ ਛਿਆਲੀ ਜਿੰਦਾ ਕਾਰਤੂਸ ਤੀਹ ਬੋਰ ਅਤੇ ਇੱਕ ਹੋਂਡਾ ਸਾਈਨ ਮੋਟਰਸਾਈਕਲ ਬਰਾਮਦ ਕੀਤਾ ਗਿਆ। ਦੱਸ ਦਈਏ ਕਿ ਜਦੋਂ ਰਾਤ ਨੂੰ ਇਹ ਵੱਡੀ ਕਾਰਵਾਈ ਜਾਂ ਛਾਪੇਮਾਰੀ ਕੀਤੀ ਗਈ ਤਾਂ ਸੋਨੀਆ ਮਾਨ ਵੀ ਮੌਕੇ ਉੱਤੇ ਮੌਜੂਦ ਸੀ ਐਕਟਰਸ, ਤਾਂ ਉਹਨਾਂ ਨੇ ਪੰਜਾਬ ਪੁਲਿਸ ਨੂੰ ਮੌਕੇ ਉੱਤੇ ਸੂਚਿਤ ਕੀਤਾ, ਤਾਂ ਉਸ ਤੋਂ ਬਾਅਦ ਡੀਐਸਪੀ ਮੌਕੇ ਤੇ ਮੌਜੂਦ ਉੱਥੇ ਪਹੁੰਚੇ ਅਤੇ ਉਸ ਤੋਂ ਬਾਅਦ ਪੂਰੀ ਪੰਜਾਬ ਪੁਲਿਸ ਅਲਰਟ ਤੇ ਆਈ ਅਤੇ ਅੱਜ ਇਸ ਮਾਮਲੇ ਨੂੰ ਲੈ ਕੇ ਡੀਆਈਜੀ ਸੰਦੀਪ ਗੋਇਲ ਬਾਰਡਰ ਰੇਂਜ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਬਿਆਲੀ ਕਿਲੋ ਤੋਂ ਵੱਧ ਜਿਹੜੀ ਹੈਰੋਇਨ ਦੀ ਬਰਾਮਦਗੀ ਕੀਤੀ ਗਈ ਹੈ ਅਤੇ ਜਿੰਦਾ ਕਾਰਤੂਸ ਅਤੇ ਵੱਡੀ ਮਾਤਰਾ ਦੇ ਵਿੱਚ ਗੋਲੀ ਬਾਰੂਦ ਵੀ ਬਰਾਮਦ ਕੀਤਾ ਗਿਆ ਹੈ ਅਤੇ ਪਾਕਿਸਤਾਨ I S I ਦੀ ਖੂਫੀਆ ਏਜੰਸੀ ਜਿਹੜੀ ਭਾਰਤ ਦੇ ਵਿੱਚ ਕੁਝ ਗਲਤ ਕਰਾਉਣ ਦੀ ਫਿਰਾਕ ਦੇ ਵਿੱਚ ਬੈਠੀ ਸੀ, ਉਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬੈਗਾਂ ਜਿਹੜੇ ਹੈਰੋਇਨ ਨਾਲ ਭਰੇ ਹੋਏ ਸਨ ਤੇ ਬੈਗਾਂ ਦੀ ਗਿਣਤੀ ਜਿਹੜੀ ਗਿਣੀ ਨਹੀਂ ਜਾ ਸਕਦੀ ਅਤੇ ਇਸ ਬੈਗਾਂ ਨੇ ਪੰਜਾਬ ਦੀ ਕਿੰਨੀ ਨੌਜਵਾਨੀ ਨੂੰ ਬਰਬਾਦ ਕਰਕੇ ਰੱਖ ਦੇਣਾ ਸੀ। ਪਰ ਪਹਿਲਾਂ ਹੀ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਨਸ਼ਾ ਤਸਕਰਾਂ ਉੱਤੇ ਕੀਤੀ ਗਈ ਹੈ। ਦੱਸ ਦਈਏ ਕਿ ਦੋ ਨਸ਼ਾ ਤਸਕਰ ਰਾਤ ਨੂੰ ਇਹ ਵੱਡੀ ਮਾਤਰਾ ਦੇ ਵਿੱਚ ਨਸ਼ਾ ਸਪਲਾਈ ਕਰਨ ਜਾ ਰਹੇ ਸਨ ਅਤੇ ਪਹਿਲਾਂ ਹੀ ਸੜਕ ਉੱਤੇ ਕੰਮ ਕਰ ਰਹੇ ਸੜਕ ਮੁਲਾਜ਼ਮ ਮੁਲਾਜ਼ਮਾਂ ਨੇ ਦੇਖਿਆ ਤੇ ਉਹਨਾਂ ਨੇ ਨਾਲ ਦੀ ਨਾਲ ਪੁਲਿਸ ਨੂੰ ਸੂਚਿਤ ਕੀਤਾ ਅਤੇ ਮੌਕੇ ਉੱਤੇ ਦੋ ਲੋਕ ਨਸ਼ਾ ਤਸਕਰ ਫਰਾਰ ਹੋ ਗਏ, ਪਰ ਪੁਲਿਸ ਨੇ ਇਹ ਨਸ਼ਾ ਰਿਕਵਰ ਕਰ ਲਿਆ। ਇੱਕ ਵਾਰੀ ਸੁਣੋ ਤੁਸੀਂ ਕੀ ਕਹਿਣਾ ਹੈ ਪੁਲਿਸ ਅਧਿਕਾਰੀ ਦਾ।
ਚਾਰ hand grenade P eighty six Chinese made ਬਰਾਮਦ ਹੋਏ ਨੇ। ਇੱਕ ਵਿਦੇਸ਼ੀ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ। ਛਿਆਲੀ ਚਾਰ hand grenade P eighty six Chinese made ਬਰਾਮਦ ਹੋਏ ਨੇ। ਇੱਕ ਵਿਦੇਸ਼ੀ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ। ਛਿਆਲੀ ਜਿੰਦਾ ਕਾਰਤੂਸ ਇਹਦੇ ਵਿੱਚ ਬਰਾਮਦ ਹੋਏ ਨੇ। ਇਹ ਸਰਹੱਦੋਂ ਪਾਰ ਜਿਹੜਾ ਪਾਕਿਸਤਾਨ ਦੀ I S I sponsored narco terrorism ਹੈਗਾ, ਉਸ ਤੇ ਇਹ ਬਹੁਤ ਹੀ ਮਜ਼ਬੂਤ ਪ੍ਰਹਾਰ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਕੀਤਾ ਗਿਆ ਹੈ।
ਇੱਥੇ ਵੀਡੀਸੀ ਰਾਜਾ ਸਾਂਸੀ ਦੀ ਵੀ ਮੈਂ ਸ਼ਲਾਘਾ ਕਰਦਾ, ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਹੋਏ ਐਕਟਿਵਲੀ ਇਸ ਸਾਰੇ ਜਿਹੜੀ ਐਡੀ ਵੱਡੀ ਖੇਪ ਜਿਹੜੀ ਹੈਗੀ ਅਸੀਂ ਪ੍ਰਾਪਤ ਕੀਤੀ ਹੈ, ਜਿਹਨੂੰ ਹਾਸਲ ਕੀਤੀ ਹੈ, ਉਸ ਦੇ ਵਿੱਚ ਆਪਣਾ ਬਹੁਮੁੱਲਾ ਯੋਗਦਾਨ ਪਾਇਆ। ਉਨਾ ਹੀ ਸ਼ਲਾਘਾਯੋਗ ਕੰਮ ਅੰਮ੍ਰਿਤਸਰ ਰੂਰਲ ਪੁਲਿਸ ਨੇ ਕੀਤਾ ਕਿ ਬਿਨਾਂ ਟਾਈਮ ਗਵਾਏ ਇਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦੇ ਨੇ ਤੇ ਐਡੀ ਵੱਡੀ ਜਿਹੜੀ ਸਫਲਤਾ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਨੇ ਤੇ ਆਈਐਸਆਈ ਦੇ ਜਿਹੜੇ ਮਨਸੂਬੇ ਆ, ਜਿਹੜੇ ਸੈਬੋਟਾਜ ਦੇ ਜਾਂ ਦੇਸ਼ ਦੇ ਵਿੱਚ ਭੰਨ ਤੋੜ ਦੀਆਂ ਕਾਰਵਾਈਆਂ ਨੂੰ ਇੱਕ ਮੂੰਹ ਤੋੜ ਜਵਾਬ ਦਿੰਦੇ ਨੇ।